Bluetooth mode.
ਜਿਵੇਂ ਕਿ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਵਿਰਾਸਤ ਏ ਖਾਲਸਾ ਦੇਖਦੇ ਹਾਂ, ਉੱਥੇ ਉਸੇ ਤਰ੍ਹਾਂ ਹੀ ਸ਼੍ਰੀ ਚਮਕੌਰ ਸਾਹਿਬ ਰੂਪਨਗਰ ਵਿਖੇ ਸ਼ਹਾਦਤ ਏ ਖਾਲਸਾ ਵੀ ਬਣਿਆ ਹੋਇਆ ਹੈ। ਸੋ ਸਾਰੇ ਜਾਣੇ ਜ਼ਰੂਰ ਦੇਖਣ ਸੰਗਤਾਂ ਜੀ। ਬਹੁਤ ਸੋਹਣਾ ਰੋਡ ਰੋਡ ਦੇ ਸਾਈਡ ਤੇ ਸਰਸਾ ਨਦੀ ਹੈ ਤੇ ਇੱਥੇ ਬਣਿਆ ਹੋਇਆ ਹੈ। ਸਭ ਸੰਗਤਾਂ ਜ਼ਰੂਰ ਵੇਖਣ ਜੀ। ਧੰਨਵਾਦ ਆਪ ਸਭ ਦਾ। ਰੂਪਨਗਰ ਦੇ ਵਿੱਚ ਸਿੱਖਾਂ ਦਾ ਇਤਿਹਾਸ ਬਹੁਤ ਵਧੀਆ ਤੇ ਸਾਰਾ ਪੁਰਾਣਾ ਇਤਿਹਾਸ ਹੀ ਇੱਥੇ ਹੈ। ਸੋ।